ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ 'ਚ ਆਪਾਂ ਗਿਆਰਾਂ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਭਾਗਾਂ 'ਚ ਮੀਂਹ ਕਣੀ ਦੇ ਹਨ, ਕਿਸਾਨ ਲਈ ਕੀ ਅਪਡੇਟ ਹੈ। ਰੈੱਡ ਅਲਰਟ ਜਾਰੀ ਹੋ ਚੁੱਕੇ ਹਨ, ਪੰਜਾਬ ਦੇ ਕਾਫੀ ਭਾਗਾਂ 'ਚ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਬੱਚੇ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਲੱਗੇ ਉਹਦੇ ਵੀਡੀਓ।
ਉੱਥੇ ਗਿਆਰਾਂ ਅਪ੍ਰੈਲ ਆਪਣੇ ਸਾਢੇ ਸੱਤ ਵਜੇ ਦੇ ਸਵੇਰ ਦੀਆਂ ਲਾਈਵ ਸੈਟਰ ਤੁਸੀਂ ਦੇਖ ਸਕਦੇ ਹੋ। ਜਿੱਦਾਂ ਤੁਹਾਨੂੰ ਆਪਾਂ ਰਾਤ ਦੀ ਵੀਡੀਓ 'ਚ ਦੱਸਿਆ ਸੀ, ਹੋ ਸਕਦਾ ਹੈ ਮਾਝੇ ਦੁਆਬੇ ਵਿੱਚ ਇੱਕ ਸਿਸਟਮ ਬਣੇ, ਉਸੇ ਤਰ੍ਹਾਂ ਬਿਲਕੁਲ ਇੱਕ ਤਗੜੇ ਪੱਧਰ ਸਿਸਟਮ ਬਣ ਚੁੱਕਾ ਹੈ ਆਪਣੇ ਮਾਝੇ ਦੁਆਬੇ ਵਿੱਚ, ਜਿਹਨੇ ਲਗਭਗ ਆਪਣੇ ਮਾਝੇ ਦੁਆਬੇ ਸਾਰੇ ਭਾਗ ਕਵਰ ਕਰ ਚੁੱਕੇ ਹਨ। ਦੇਖ ਸਕਦੇ ਤੁਸੀਂ, ਆਹ ਰੇਨਫੋਲ ਵਾਲਾ ਦੇਖ ਸਕਦੇ ਤੁਸੀਂ, ਪੰਜਾਬ ਦੇ ਆਪਣੇ ਮਾਝੇ ਦੁਆਬੇ ਵਿੱਚ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ ਲਗਭਗ। ਬਾਕੀ ਜ਼ਿਲ੍ਹੇ ਦੀ ਇੱਕ ਗੱਲ ਕਰੀਏ, ਕਿੰਨੇ ਭਾਗਾਂ 'ਚ ਮੀਂਹ ਜ਼ਿਆਦਾ ਸਾਰ ਹਨ। ਪੰਜਾਬ ਦੇ ਆਹ ਭਾਗ ਹੋ ਗਏ ਇੰਨੇ ਕੁ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ, ਪਠਾਨਕੋਟ ਦੇ, ਇਹਨਾਂ 'ਚ ਥੋੜ੍ਹੀ ਜਿਹੀ ਭਾਰੇ ਮੀਂਹ ਦੀ ਝੱਟ ਲੱਗ ਸਕਦੀ ਹੈ ਆਪਣੇ ਦਸਾਂ ਵੀਹਾਂ ਮਿੰਟਾਂ ਲਈ। ਇਹਨਾਂ ਭਾਗਾਂ 'ਚ ਥੋੜ੍ਹੇ ਜਿਹੇ ਗੜੇਮਾਰੀ ਹੋਣ ਦੇ ਆਸਾਰ ਵੀ ਬਣੇ ਹੋਏ ਹਨ। ਬਾਕੀ ਗਾਂਹ ਗੱਲ ਕਰੀਏ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਮੋਗਾ, ਫਰੀਦਕੋਟ ਹੋ ਗਿਆ, ਬਰਨਾਲਾ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਥੋੜ੍ਹੇ ਬਹੁਤੇ ਬਰਨਾਲੇ ਦੇ ਭਾਗ ਹੋ ਗਏ, ਇਹਨਾਂ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ। ਥੱਲੜੇ ਭਾਗ ਆਪਣੇ ਖਾਸ ਹੋ ਗਏ ਸੰਗਰੂਰ, ਪਟਿਆਲੇ ਦੇ, ਮਾਨਸੇ ਦੇ ਹੋ ਗਏ, ਬਠਿੰਡੇ ਦੇ, ਮੁਕਤਸਰ ਸਾਹਿਬ ਦੇ, ਇਹਨਾਂ ਵਿੱਚ ਮੀਂਹ ਦੇ ਆਸਾਰ ਥੋੜ੍ਹੇ ਘੱਟ ਹਨ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਏ 'ਚ ਕਾਫੀ ਤਕੜੀ ਗਰਜ ਚਮਕ ਤੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਦਰਮਿਆਨੇ ਪੱਧਰ ਦਾ। ਬਾਕੀ ਤੁਸੀਂ ਆਪਣੇ ਕਮੈਂਟਾਂ 'ਚ ਦੱਸੋ ਤੁਹਾਡੇ ਇਲਾਕੇ 'ਚ ਮੌਸਮ ਕਿੱਦਾਂ ਦਾ ਬਣਿਆ ਹੋਇਆ। ਬਾਕੀ ਥੋੜ੍ਹੇ ਬਹੁਤੇ ਭਾਗਾਂ 'ਚ ਗੜੇਮਾਰੀ ਤੋਂ ਇਨਕਾਰ ਨਹੀਂ ਕਰ ਸਕਦੇ। ਬਾਕੀ ਹਵਾ ਤੇਜ਼ ਚੱਲ ਸਕਦੀ ਹੈ। ਸਿਸਟਮ ਆਪਣੇ ਲਗਭਗ ਗਿਆਰਾਂ ਬਾਰਾਂ ਵਜੇ ਤੱਕ ਬਣਿਆ ਰਹੂਗਾ। ਗਿਆਰਾਂ ਬਾਰਾਂ ਵਜੇ ਤੋਂ ਪਤਾ ਸਿਸਟਮ ਆਪਣੇ ਕੂਚ ਕਰ ਦੂਗਾ ਗਾਂਹ ਵੱਲ ਨੂੰ। ਗਿਆਰਾਂ ਬਾਰਾਂ ਵਜੇ ਤੱਕ ਇਹ ਸਿਸਟਮ ਆਪਣੇ ਪੰਜਾਬ ਵਿੱਚ ਬਰਕਰਾਰ ਰਹੂਗਾ ਤੇ ਗਿਆਰਾਂ ਬਾਰਾਂ ਵਜੇ ਤੇ ਆਪਣੇ ਮਾਝੇ ਦੁਆਬੇ ਦਾ ਤੇ ਮੱਧ ਭਾਗਾਂ ਵਿੱਚ ਇਹ ਮੀਂਹ ਦੀਆਂ ਗਤੀਵਿਧੀਆਂ ਤੇ ਗਰਜ ਚਮਕ ਦੇ ਕੇ ਜਾਊਗਾ। ਬਾਕੀ ਅੱਜ ਦੀ ਵੀ ਜਿੰਨੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਦੁਪਹਿਰ ਨੂੰ ਕੋਈ ਨਵੀਂ ਅਪਡੇਟ ਹੁੰਦੀ, ਕੋਈ ਸਿਸਟਮ ਬਣਦਾ ਹੈ ਜਾਂ ਸਿਸਟਮ ਇਹ ਵੀ ਤਕੜਾ ਹੁੰਦਾ ਜਾਂ ਟਿਕਿਆ ਰਹਿੰਦਾ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵਿੱਚ ਨਹੀਂ, ਧੰਨਵਾਦ।